ਹਾਏ ਹਾਏ ਰੱਬਾ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ। ਇੰਨੀ ਕੁੱਤੇ ਖਾਣੀ ਮੈਂ ਕੱਲ ਵੀ ਕੀਤੀ ਇਹਦੀ, ਫੇਰ ਫੋਨ ਲੈ ਕੇ ਬੈਠੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਦੇ ਵਿੱਚੋਂ ਕੀ ਕੱਢਣਾ ਵਾ। ਉੱਠ ਕੇ ਕੋਈ ਕੰਮ ਧੰਦਾ ਵੇਖ ਲੈ ਹੁਣ।
ਮੰਮੀ ਜੀ, ਕੀ ਹੋ ਗਿਆ? ਕੰਮ ਕਰਕੇ ਫ੍ਰੀ ਹੋਈ ਸੀ।
ਕੀ ਕੰਮ ਕੀਤਾ? ਉਹ ਤਾਂ ਵੱਡੀ ਲੱਗੀ ਆ ਰਸੋਈ ਦੇ ਵਿੱਚ।
ਭਾਜੀ ਦੇ ਨਾਲ ਆਪਾਂ ਗੱਲ ਤੇ ਕਰ ਆਏ ਆ, ਤੇ ਪਰ ਨਾ ਮੇਰੇ ਮਨ ਦੇ ਵਿੱਚ ਇੱਕ ਹੋਰ ਖਿਆਲ ਜਿਹਾ ਆਈ ਜਾਣ ਡਿਆ ਵਾ।
ਹੂੰ। ਉਹ ਕੀ ਹੋਇਆ?
ਲੋਕੀ ਕੀ ਗੱਲਾਂ ਕਰਨਗੇ?
ਉਹ ਯਾਰ, ਲੋਕਾਂ ਦੀ ਤੂੰ ਛੱਡ ਹਾਂ, ਤੂੰ ਇਹ ਸੋਚ ਵੀ ਟੈਸਟ ਪਾਸ ਕਰ ਲੇਂਗੀ। ਮੰਮੀ, ਅਸੀਂ ਆ ਗਏ, ਮਾੜਾ ਜਿਹਾ ਨਾ ਉਹ ਸਕੂਲੇ ਚੱਲੇ ਸੀ।
ਸਕੂਲੇ ਚੱਲੇ ਸੀ? ਸਕੂਲੇ ਕੀ ਕਰਨ?
ਉਹ ਮਾੜਾ ਜਿਹਾ ਪਤਾ ਕਰਨ ਜਾਣਾ ਸੀ ਨੌਕਰੀ ਦਾ।
ਕਿੰਨੇ ਕਰਨੀ ਨੌਕਰੀ, ਤੂੰ?
ਉਹ ਆਹੋ, ਚਾਹੇ ਮੈਂ ਕਰ ਲੂੰਗਾ, ਚਾਹੇ ਰੁਪਿੰਦਰ ਕਰ ਲੂਗੀ।
ਮੇਰੀ ਗੱਲ ਸੁਣ, ਇੰਨਾ ਚਿਰ ਤਾਂ ਹੋਇਆ ਤੈਨੂੰ ਪੜ੍ਹਾਈ ਛੱਡੀ ਨੂੰ, ਹੁਣ ਤੈਨੂੰ ਕੀ ਆਉਂਦਾ ਵਾ?
ਮੰਮੀ ਜੀ, ਅੱਜ ਤੇ ਰੁਪਿੰਦਰ ਦਾ ਹੀ ਕੰਮ ਬਣਨਾ ਆ ਤੇ ਬਾਅਦ ਚ ਲਵਲੀ ਦੀ ਵੀ ਗੱਲ ਕਹਿੰਦੇ ਸੀ ਵੀ ਬਣਾ ਦੇਣੀ ਆ ਛੇਤੀ। ਸਗੋਂ ਤੁਸੀਂ ਇਹ ਸ਼ੁਕਰ ਕਰੋ ਵੀ ਤੁਹਾਡੇ ਸਿਰੋਂ ਫਿਕਰ ਮੁੱਕ ਜੂਗੀ।